ਸ਼ਾਮ ਨੂੰ ਸੈਂਟਰਲ ਜੇਲ੍ਹ ਲੁਧਿਆਣਾ ਦੋ ਕੈਦੀ ਜਿਹੜੇ ਸੀਗੇ, ਉਹ ਆਪਸ 'ਚ ਲੜ ਲੜ ਪਏ। ਪਨਿਸ਼ਮੈਂਟ ਦੇ ਤੌਰ ਤੇ ਅਸਿਸਟੈਂਟ ਜੇਲ੍ਹ ਸੁਪਰਡੈਂਟ ਹੈ, ਪਨਿਸ਼ਮੈਂਟ ਵਾਰਡ 'ਚ ਬੰਦ ਕੀਤਾ ਜੀ ਕੁਝ ਦੇਰ ਲਈ। ਵਾਰਡ 'ਚ ਬੰਦ ਕਰਨ ਤੋਂ ਬਾਅਦ ਜਦ ਵਾਪਸ ਉਹਦੀ ਮੇਨ ਵਾਰਡ ਤੇ ਉਹਨਾਂ ਨੂੰ ਛੱਡਣ ਗਏ, ਉਹਨੇ ਆਪਣੇ ਨਾਲ ਵਾਲਿਆਂ ਨੂੰ ਭੜਕਾਇਆ। 20-25 ਬੰਦੇ ਇਕੱਠੇ ਹੋ ਗਏ ਤੇ ਜਿਹੜੀ ਕਿਆਰੀਆਂ ਦੇ ਨਾਲ ਇੱਟਾਂ ਪਈਆਂ ਹੁੰਦੀਆਂ, ਕਿਆਰੀਆਂ, ਡਿਵਾਈਡਰ ਜਿਹੜਾ ਹੁੰਦਾ ਹੈ, ਉਹ ਉਠਾ ਕੇ ਉਹਨਾਂ ਨੇ ਪਥਰਾਵ ਸ਼ੁਰੂ ਕਰਤਾ ਜੇਲ੍ਹ ਸਟਾਫ ਤੇ। ਬਣਦੀ ਕਾਰਵਾਈ ਜਿਹੜੀ ਹੈ, ਉਸ ਤੋਂ ਬਾਅਦ ਇਮੀਡੀਏਟਲੀ ਕੰਟਰੋਲ ਰੂਮ ਤੇ ਸਾਨੂੰ ਲੱਗਿਆ ਪਤਾ, ਫੋਰਸ ਮੂਵ ਕਰਾਈ। ਮੌਕੇ ਦੇ ਜਿਹੜੇ ਟੈਰੀਟੋਰੀਅਲ ਜਿਹੜੇ ਅਫਸਰ ਹੈ, ADCP, ACP ਤੇ ਚਾਰ SHO ਜਿਹੜੇ ਸੀਗੇ, 5-7 ਮਿੰਟ 'ਚ ਹੀ ਪਹੁੰਚ ਗਏ ਸੀਗੇ ਉੱਥੇ। ਫੋਰਸ ਫਲਸ਼ ਕਰ ਦਿੱਤੀ ਗਈ, FIR register ਹੋ ਗਈ ਹੈ ਜੀ। 24 ਬੰਦੇ ਬਾਈ ਨੇਮ ਨੋਮੀਨੇਟ ਕੀਤੇ, ਉਹਨਾਂ ਦੀ ਅਰੈਸਟ ਪੈ ਗਈ ਹੈ। ਕੱਲ ਸ਼ਾਮ ਨੂੰ ਸੈਂਟਰਲ ਜੇਲ੍ਹ ਲੁਧਿਆਣਾ ਦੋ ਕੈਦੀ ਜਿਹੜੇ ਸੀਗੇ, ਉਹ ਆਪਸ 'ਚ ਲੜ ਲੜ ਪਏ। ਪਨਿਸ਼ਮੈਂਟ ਦੇ ਤੌਰ ਤੇ ਜਿਹੜਾ ਅਸਿਸਟੈਂਟ ਜੇਲ੍ਹ ਸੁਪਰਡੈਂਟ ਹੈ, ਉਹਨਾਂ ਨੇ ਉਹਨਾਂ ਨੂੰ ਇੱਕ ਨੂੰ ਪਨਿਸ਼ਮੈਂਟ ਵਾਰਡ 'ਚ ਬੰਦ ਕੀਤਾ ਜੀ ਕੁਝ ਦੇਰ ਲਈ। ਵਾਰਡ 'ਚ ਬੰਦ ਕਰਨ ਤੋਂ ਬਾਅਦ ਜਦ ਵਾਪਸ ਉਹਦੀ ਮੇਨ ਵਾਰਡ ਤੇ ਉਹਨਾਂ ਨੂੰ ਛੱਡਣ ਗਏ ਤੇ ਉਹਨੇ ਆਪਣੇ ਨਾਲ ਵਾਲਿਆਂ ਨੂੰ ਭੜਕਾਇਆ। 20-25 ਬੰਦੇ ਇਕੱਠੇ ਹੋ ਗਏ ਤੇ ਜਿਹੜੀ ਕਿਆਰੀਆਂ ਦੇ ਨਾਲ ਇੱਟਾਂ ਪਈਆਂ ਹੁੰਦੀਆਂ, ਕਿਆਰੀਆਂ, ਡਿਵਾਈਡਰ ਜਿਹੜਾ ਹੁੰਦਾ ਹੈ ਤੇ ਸੀਮੈਂਟ ਨਹੀਂ ਲੱਗਿਆ ਹੁੰਦਾ, ਉਹ ਉਠਾ ਕੇ ਉਹਨਾਂ ਨੇ ਪਥਰਾਵ ਸ਼ੁਰੂ ਕਰਤਾ ਜੇਲ੍ਹ ਸਟਾਫ ਤੇ। ਬਣਦੀ ਕਾਰਵਾਈ ਜਿਹੜੀ ਹੈ, ਉਸ ਤੋਂ ਬਾਅਦ ਇਮੀਡੀਏਟਲੀ ਕੰਟਰੋਲ ਰੂਮ ਤੇ ਸਾਨੂੰ ਲੱਗਿਆ ਪਤਾ, ਫੋਰਸ ਮੂਵ ਕਰਾਈ। ਮੌਕੇ ਦੇ ਜਿਹੜੇ ਟੈਰੀਟੋਰੀਅਲ ਜਿਹੜੇ ਅਫਸਰ ਹੈ, ADCP, ACP ਤੇ ਚਾਰ SHO ਜਿਹੜੇ ਸੀਗੇ, ਉਹ 5-7 ਮਿੰਟ 'ਚ ਹੀ ਪਹੁੰਚ ਗਏ ਸੀਗੇ ਉੱਥੇ। In the meantime senior ਅਫਸਰ ਵੀ ਪਹੁੰਚੇ, ਫੋਰਸ ਫਲਸ਼ ਕਰ ਦਿੱਤੀ ਗਈ ਜੇਲ੍ਹ ਪ੍ਰਮਾਈਸਿਸ 'ਚ। ਰਾਤ ਨੂੰ ਮੈਂ ਵੀ ਗਿਆ ਸੀਗਾ ਜੀ ਤੇ FIR register ਹੋ ਗਈ ਹੈ ਜੀ। 24 ਬੰਦੇ ਬਾਈ ਨੇਮ ਨੋਮੀਨੇਟ ਕੀਤੇ, ਉਹਨਾਂ ਦੀ ਅਰੈਸਟ ਪੈ ਗਈ ਹੈ ਜੀ।
ਸਰ, ਕਿੰਨੇ ਪੁਲਿਸ ਮੁਲਾਜ਼ਮ ਜ਼ਖਮੀ ਹੋਏ ਨੇ ਇਸ
ਨੋਮੀਨੇਟ।
ਮੁਲਾਜ਼ਮ
24 ਨੋ ਯਾਰ, ਬਹੁਤ ਸੋਹਣੀ ਗੱਲ ਕਹੀ ਉਹਨਾਂ, 24 ਨੋਮੀਨੇਟਡ।
24 ਵਰ ਨੋਮੀਨੇਟਡ। ਮੁਲਾਜ਼ਮ ਜਿਹੜੇ ਹੈ, ਦੋ ਗਜ਼ਟਿਡ ਅਫਸਰ ਹੈ ਜਿਨ੍ਹਾਂ ਨੂੰ ਥੋੜੀ ਚੋਟ ਆਈ ਹੋਈ, ਜੇਲ੍ਹ ਦਾ ਸਟਾਫ ਹੈ, ਜਦ ਉਹਨਾਂ ਨੇ ਪੱਥਰ ਪੁੱਥਰ ਮਾਰੇ।
ਇੱਕ SHO ਵੀ ਹੈ।
ਤੇ ਨਹੀਂ, SHO ਨਹੀਂ ਹੈ, ਤੇ ਦੋ ਤਿੰਨ ਹੋਰ ਉਹਨਾਂ ਦੇ ਆਪਣੇ ਮੁਲਾਜ਼ਮ ਹੈ।
ਟੋਟਲ 5?
ਹਾਂ, ਪੰਜ ਕਹਿ ਸਕਦੇ ਹੋ ਤੁਸੀਂ, ਮਾਈਨਰ ਇੰਜਰੀਜ਼ ਪਥਰਾਵ ਕਰਕੇ। And I would like to reiterate ਕਿ ਲਾਅ ਐਂਡ ਆਰਡਰ ਜੇਲ੍ਹ ਦੇ ਅੰਦਰ ਵੀ ਤੇ ਬਾਹਰ ਵੀ, we will take strict action ਜੇ ਅਗਰ ਇਦਾਂ ਦੀ ਕਾਰਵਾਈ।
ਸਰ, ਇੱਕ ਚੀਜ਼ ਨਿਕਲ ਕੇ ਸਾਹਮਣੇ ਆ ਰਹੀ ਸੀ ਕਿ ਦੋ ਗੁੱਟ ਲੜੇ ਨੇ ਸਰ, ਦੋ ਗੁੱਟਾਂ ਦੀ ਤੇ ਕੋਈ
ਕੋਈ ਗੈਂਗਸਟਰ?
ਨਹੀਂ ਨਹੀਂ ਜੀ, ਕੋਈ ਗੈਂਗਸਟਰ ਨਹੀਂ ਸੀਗਾ ਜੀ।
ਇਸ਼ੂ ਤਾਂ ਨਹੀਂ ਹੈਗਾ?
ਦੋ ਕੈਦੀ ਆਪਸ 'ਚ ਲੜੇ ਸੀਗੇ। ਉਹਨਾਂ ਵਿੱਚੋਂ ਜਿਹਨੇ ਲੜਾਈ ਸ਼ੁਰੂ ਕੀਤੀ ਸੀਗੀ, ਉਹਨੂੰ ਪਨਿਸ਼ਮੈਂਟ ਵਾਰਡ ਤੇ, ਪਨਿਸ਼ਮੈਂਟ ਵਾਰਡ ਹੁੰਦੀ ਹੈ ਇਹਨਾਂ ਦੀ ਇੱਕ ਜੇਲ੍ਹ ਦੀ, ਉੱਥੇ ਉਹਨੂੰ ਸ਼ਿਫਟ ਕੀਤਾ। ਰਾਤ ਨੂੰ ਜਦ ਸ਼ਾਮ ਨੂੰ ਜਦ ਉਹਦੀ ਆਪਣੀ ਵਾਰਡ ਤੇ ਸ਼ਿਫਟ ਕਰਨ ਗਏ ਤੇ ਉਹਨੇ ਆਪਣੇ ਨਾਲ ਦੇ ਵਾਰਡ ਵਾਲੇ ਜਿਹੜੇ ਵੀ ਸੀਗੇ ਉਹਦੇ ਬੈਰਿਕਸ ਦੇ।
ਸੁਪਰੀਡੈਂਟ ਸਾਹਿਬ ਦੀ ਇਸ ਟਾਈਮ ਕੀ ਪੋਜੀਸ਼ਨ ਹੈ ਜਿਹੜੇ ਜੇਲ੍ਹ ਸੁਪਰੀਡੈਂਟ ਸਾਹਿਬ?
ਨਾ ਨਹੀਂ, he is fine, he is fine.
ਯਾਰ, ਕੰਪਲੀਟ ਕਰ ਲੈਂਦੇ ਗੱਲ।
ਹਾਂ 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 ਹਾਂ, ਕੋਈ ਇਸ਼ੂ ਨਹੀਂ ਹੈ।
No out of risk.
ਇੱਕ ਡਿਪਟੀ, ਇੱਕ ਡੀਐਸਪੀ ਵੀ ਸਰ।
ਹਾਂ, ਦੋ gazetted officer.
Thank you very much.
Thank you.